ਪੈਰ-ਪੈਰ ਜ਼ਿੰਦਗੀ ਅੱਗੇ ਵਧਦੀ ਜਾ ਰਹੀ ਸੀ। ਹਰ ਆਉਣ-ਜਾਣ ਵਾਲਾ ਕੋਈ ਨਾ ਕੋਈ ਮਨਹੂਸ ਖ਼ਬਰ ਲੈ ਕੇ ਆਉਂਦਾ। ਕਿੰਨੇ ਹੀ ਰਿਸ਼ਤੇ ਸਾਡੀ ਜ਼ਿੰਦਗੀ 'ਚੋਂ ਮਨਫ਼ੀ ਹੋ ਚੁੱਕੇ ਸਨ। ਬੇਵਿਸ਼ਵਾਸੀ ਇੰਨੀ ਵਧ ਗਈ ਸੀ ਕਿ ਮੰਮੀ ਸਾਨੂੰ ਨਾ ਇਕੱਲੇ ਛੱਡ ਕੇ ਕਿਤੇ ਜਾਣਾ ਚਾਹੁੰਦੇ ਸਨ ਤੇ ਨਾ ਹੀ ਨਾਲ ਲੈ ਕੇ। ਅਜੀਬ ਜਿਹੀ ਖ਼ਾਮੋਸ਼ੀ ਛਾਈ ਰਹਿੰਦੀ, ਮੌਤ ਜਿਹੇ ਸੰਨਾਟੇ ਨਾਲ ਭਰੀ ਹੋਈ। ਉਹ ਬਾਜ਼ਾਰ ਜਿੱਥੇ ਅਸੀਂ ਅੱਧੀ-ਅੱਧੀ ਰਾਤ ਤੱਕ ਘੁੰਮਦੇ ਰਹਿੰਦੇ ਸਾਂ, ਹੁਣ ਦਿਨ ਵਿੱਚ ਹੀ ਖਾਣ ਨੂੰ ਆਉਂਦੇ। ਦਹਿਸ਼ਤ ਇਸ ਕਦਰ ਘਰ ਕਰ ਗਈ ਸੀ ਕਿ ਕਿਤੇ ਜਾਣ ਦਾ ਹੌਸਲਾ ਨਹੀਂ ਸੀ ਕਰ ਪਾ ਰਹੇ। ਸਕੂਲ ਜਾਂਦੇ ਤਾਂ ਦੂਜੇ ਬੱਚੇ ਇੰਜ ਦੇਖਣ ਲੱਗਦੇ ਜਿਵੇਂ ਪਹਿਲੀ ਵਾਰ ਸਕੂਲ ਆਏ ਹੋਈਏ। ਕੁਝ ਟੀਚਰ ਵੀ ਕੌੜਾ-ਕੌੜਾ ਝਾਕਦੇ, ਮਾਨੋ ਅਸੀਂ ਕੋਈ ਗੁਨਾਹ ਕੀਤਾ ਹੋਵੇ। ਆਖ਼ਿਰ ਅਸੀਂ ਭਰੇ ਮਨ ਨਾਲ ਦਿੱਲੀ ਨੂੰ ਜ਼ਿੰਦਗੀ 'ਚੋਂ ਭੁਲਾ ਦੇਣ ਦਾ ਕੌੜਾ ਫ਼ੈਸਲਾ ਲੈ ਹੀ ਲਿਆ। ਸਭ ਮੁਹਾਲੀ ਆਉਣ ਲਈ ਸਹਿਮਤ ਹੋ ਗਏ। ਮੁਹਾਲੀ ਵਿੱਚ ਡੈਡੀ ਨੇ ਇੱਕ ਫਲੈਟ ਲੈ ਰੱਖਿਆ ਸੀ ਬੜੀ ਦੇਰ ਪਹਿਲਾਂ। ਇੱਕ ਦਿਨ ਸਾਰੇ ਅਜਾਇਬ ਵੀਰ ਜੀ ਦੇ ਘਰ ਇਹ ਵਿਚਾਰਨ ਲਈ ਇਕੱਠੇ ਹੋਏ ਕਿ ਦਸੰਬਰ ਦੀਆਂ ਛੁੱਟੀਆਂ ਹੁੰਦੇ ਹੀ ਸਾਰਾ ਸਾਮਾਨ ਪੰਜਾਬ ਛੱਡ ਆਉਣਾ, ਗੁਜ਼ਾਰੇ ਜੋਗਾ ਰੱਖ ਕੇ। ਪੱਕੇ ਪੇਪਰ ਹੁੰਦੇ ਹੀ ਦਿੱਲੀ ਨੂੰ ਸਦਾ ਲਈ ਅਲਵਿਦਾ ਆਖ ਦੇਣਾ। ਹਰ ਵੇਲੇ ਡਰ ਸਾਡਾ ਪਿੱਛਾ ਕਰਦਾ ਰਹਿੰਦਾ। ਹਰ ਵੇਲੇ ਇੱਕ ਅਸੁਰੱਖਿਆ ਦਾ ਅਹਿਸਾਸ ਪਿੱਛਾ ਕਰਦਾ ਰਹਿੰਦਾ। ਸਭ ਤੋਂ ਜ਼ਿਆਦਾ ਮੈਂ ਹੀ ਕਾਹਲੀ ਸਾਂ ਦਿੱਲੀ ਛੱਡਣ ਲਈ। ਜਿਨ੍ਹਾਂ ਨਜ਼ਰਾਂ ਦਾ ਸਾਹਮਣਾ ਮੈਨੂੰ ਕਰਨਾ ਪੈਂਦਾ, ਬਿੰਦੂ ਅਜੇ ਉਹਨਾਂ ਨੂੰ ਸਮਝਣ ਲਈ ਕਾਫ਼ੀ ਛੋਟੀ ਸੀ। ਇਹ ਸੰਤਾਪ ਸਾਨੂੰ ਹੀ ਭੋਗਣਾ ਪੈ ਰਿਹਾ ਸੀ, ਅਜਿਹਾ ਨਹੀਂ ਸੀ। ਸੁਖਬੀਰ ਦੀ ਆਪ-ਬੀਤੀ ਸੁਣ ਕੇ ਤਾਂ ਸਾਨੂੰ ਲੱਗਾ ਕਿ ਸਾਡਾ ਦੁੱਖ ਤਾਂ ਉਸ ਅੱਗੇ ਕੁਝ ਵੀ ਨਹੀਂ ਸੀ। ਸੁਖਬੀਰ ਤਾਈ ਜੀ ਦਾ ਮੂੰਹ ਬੋਲਿਆ ਭਰਾ ਸੀ। ਇੱਕ ਦਿਨ ਉਹ ਅਚਾਨਕ ਆ ਗਿਆ, ਬੜਾ ਬੇਹਾਲ ਤੇ ਬਦਹਵਾਸ ਜਿਹਾ। ਤਾਈ ਜੀ ਉਸ ਨੂੰ ਅਚਾਨਕ ਵੇਖ ਕੇ ਘਬਰਾ ਗਏ। ਉਹ ਟੈਕਸੀ ਸਟੈਂਡ ਤੋਂ ਪਤਾ ਕਰਦਾ ਵੀਰ ਜੀ ਦੇ ਘਰ ਆ ਗਿਆ ਸੀ, ਸ਼ਾਇਦ ਕਿਸੇ ਮਦਦ ਦੀ ਆਸ ਵਿੱਚ। ਤਾਈ ਜੀ ਹੋਰੀਂ ਤਾਂ ਖ਼ੁਦ ਬੇਗਾਨੇ ਘਰ ਆਸਰਾ ਲੈ ਕੇ ਬੈਠੇ ਸਨ। ਉਹ ਵੀ ਸਮਝ ਗਿਆ, ਕੁਝ ਨਾ ਬੋਲ ਸਕਿਆ। ਸਭਨਾਂ ਉੱਤੇ ਜੋ ਬੀਤੀ ਸੀ, ਉਹ ਬਿਨਾਂ ਸੁਣੇ ਉਸ ਦੀ ਹਾਲਤ ਸਮਝ ਗਏ ਸਨ। ਪਰ ਉਸ ਨੇ ਜੋ ਕਹਾਣੀ ਦੱਸੀ, ਉਹ ਸਭ ਦੇ ਲੂੰ-ਕੰਡੇ ਖੜ੍ਹੇ ਕਰ ਦੇਣ ਲਈ ਕਾਫ਼ੀ ਸੀ। ਸੁਣਿਆ ਤਾਂ ਸੀ ਕਿ ਦਿੱਲੀ ਹੀ ਨਹੀਂ, ਪੂਰੇ ਦੇਸ਼, ਖ਼ਾਸ ਕਰਕੇ ਉੱਤਰੀ ਭਾਰਤ ਦੇ ਸ਼ਹਿਰਾਂ ਵਿੱਚ ਪੰਜਾਬੀਆਂ ਨੂੰ ਅਜਿਹਾ ਹੀ ਕਹਿਰ ਝੱਲਣ ਲਈ ਮਜਬੂਰ ਹੋਣਾ ਪਿਆ ਸੀ, ਪਰ ਸੁਖਬੀਰ ਦੀ ਆਪ-ਬੀਤੀ ਸੁਣ ਕੇ ਮੈਨੂੰ ਆਪਣਾ ਦੁੱਖ ਨਿਗੂਣਾ ਜਿਹਾ ਨਜ਼ਰ ਆਇਆ। ਕਾਨਪੁਰ ਤੋਂ ਪੰਦਰਾਂ ਕਿਲੋਮੀਟਰ ਦੂਰ ਪਨਕੀ ਗੰਗਾਗੰਜ ਵਿਖੇ ਸੁਖਬੀਰ ਤੇ ਉਸ ਦਾ ਭਰਿਆ-ਪੂਰਾ ਪਰਿਵਾਰ ਰਹਿੰਦੇ ਸੀ। ਕਾਨਪੁਰ, ਦੋਸਤੀ ਲਈ ਜਾਨ ਕੁਰਬਾਨ ਕਰ ਦੇਣ ਵਾਲੇ ਰਾਜਾ ਕਰਨ ਦੇ ਨਾਂ 'ਤੇ ਵਸਿਆ ਸ਼ਹਿਰ ਕਾਨਪੁਰ।
ਜਿੱਥੇ ਏਸ਼ੀਆ ਦਾ ਸਭ ਤੋਂ ਵੱਡਾ ਹਨੂੰਮਾਨ ਮੰਦਿਰ ਹੈ। ਸੁਖਬੀਰ ਨੂੰ ਦੋਸਤਾਂ ਨੇ ਵੀ ਸ਼ਾਇਦ ਧੋਖਾ ਹੀ ਦਿੱਤਾ। ਬਹੁਤੇ ਪੰਜਾਬੀ, ਖ਼ਾਸਕਰ ਸਿੱਖ, ਕਾਨਪੁਰ 'ਚ ਹੀ ਰਹਿੰਦੇ ਸਨ। ਸੁਖਬੀਰ ਹੋਰੀਂ ਵੀ ਚਾਚੇ, ਤਾਏ ਤੇ ਭੂਆ ਸਮੇਤ ਪੰਜ ਪਰਿਵਾਰ ਮਿਲ-ਜੁਲ ਕੇ ਰਹਿੰਦੇ ਸਨ। ਸੁਖਬੀਰ ਦਾ ਪਰਿਵਾਰ ਪਹਿਲਾਂ ਹੀ ਪਾਕਿਸਤਾਨ ਤੋਂ ਸੰਤਾਲੀ ਦਾ ਦਰਦ ਹੰਢਾ ਕੇ ਆਇਆ ਸੀ। ਬੜੀ ਮਿਹਨਤ ਨਾਲ ਬਹੁਤ ਵੱਡਾ ਕਾਰੋਬਾਰ ਬਣਾਇਆ ਤੇ ਇਲਾਕੇ ਵਿੱਚ ਵੱਡਾ ਨਾਂ ਕਮਾਇਆ। ਘਰ ਤੋਂ ਲਗਭਗ ਡੇਢ ਕਿਲੋਮੀਟਰ ਦੀ ਦੂਰੀ 'ਤੇ ਚੱਕੀ, ਆਰਾ ਤੇ ਲੱਕੜ ਦਾ ਕਾਰੋਬਾਰ ਸੀ। ਉਹਨਾਂ ਆਪਣੇ ਆਪ ਨੂੰ ਇੰਨਾ ਸਮਰੱਥ ਬਣਾ ਲਿਆ ਸੀ ਕਿ ਸੋਨਾ ਚਾਂਦੀ ਗਿਰਵੀ ਰੱਖ ਕੇ ਸ਼ਾਹੂਕਾਰੇ ਦਾ ਕੰਮ ਸ਼ੁਰੂ ਕਰ ਲਿਆ। ਰਸੂਖ ਇੰਨਾ ਸੀ ਕਿ ਉਹਨਾਂ ਦੇ ਪਿਤਾ ਸਰਦਾਰ ਸੋਹਣ ਸਿੰਘ ਆਪਣੇ ਇਲਾਕੇ ਦੇ ਕਾਂਗਰਸਾਈ ਦੇ ਪ੍ਰਧਾਨ ਸਨ। ਇਕੱਤੀ ਅਕਤੂਬਰ ਤਾਂ ਕਿਸੇ ਤਰ੍ਹਾਂ ਲੰਘ ਗਿਆ। ਇੱਕ ਨਵੰਬਰ ਦਾ ਮੰਦਭਾਗਾ ਦਿਨ ਕੀ ਚੜ੍ਹਿਆ, ਮੁਸੀਬਤਾਂ ਦਾ ਪਹਾੜ ਹੀ ਟੁੱਟ ਪਿਆ। ਸੁਖਬੀਰ ਦੀ ਭੂਆ ਦਾ ਬੇਟਾ ਸਨਮੁਖ ਸਿੰਘ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਇਆ ਹੋਇਆ ਸੀ। ਸ਼ਾਮ ਦੇ ਸਾਢੇ ਸੱਤ ਵਜੇ ਸਾਰਾ ਪਰਿਵਾਰ ਟੀਵੀ ਦੇ ਸਾਹਮਣੇ ਬੈਠਾ ਖ਼ਬਰਾਂ ਸੁਣ ਰਿਹਾ ਸੀ ਕਿ ਦੁਕਾਨ ਤੋਂ ਆਏ ਨੌਕਰ ਨੇ ਆਵਾਜ਼ ਦਿੱਤੀ, "ਸਰਦਾਰ ਜੀ, ਦੁਕਾਨ ਪੇ ਕੋਈ ਸਿੱਖ ਬੰਦਾ ਆਇਆ ਹੈ, ਆਪ ਕੋ ਪੂਛ ਰਹਾ ਹੈ।" ਉਹ ਅਜੇ ਸਮਝਣ ਦੀ ਕੋਸ਼ਿਸ਼ ਹੀ ਕਰ ਰਹੇ ਸਨ ਕਿ ਨੌਕਰ ਫਿਰ ਬੋਲਿਆ, "ਉਸੇ ਗੋਲੀ ਲਗੀ ਹੈ, ਬਾਜੂ ਮੇਂ ਖੂਨ ਬਹਿ ਰਹਾ ਹੈ।" ਉਹ ਇੱਕਦਮ ਬਿਨਾਂ ਕੁਝ ਪੁੱਛੇ ਦੁਕਾਨ ਵੱਲ ਚੱਲ ਪਏ। ਹਾਲਾਤ ਤੋਂ ਬੇਖ਼ਬਰ ਉਹ ਇਹ ਸਮਝਣ 'ਚ ਅਸਮਰੱਥ ਰਹੇ ਕਿ ਅਸਲ ਵਿੱਚ ਇਹ ਤਾਂ ਉਹਨਾਂ ਨੂੰ ਬੁਲਾਉਣ ਲਈ ਇੱਕ ਫੰਦਾ ਸੀ। ਦੁਕਾਨ 'ਤੇ ਪਹੁੰਚਦਿਆਂ ਹੀ ਉਹਨਾਂ ਉੱਤੇ ਛੁਪੇ ਹੋਏ ਹਮਲਾਵਰਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਭੱਜਣ ਵਿੱਚ ਤਾਂ ਕਾਮਯਾਬ ਹੋ ਗਏ, ਪਰ ਦੂਜੀ ਭੂਆ ਦੇ ਬੇਟੇ ਗੁਰਮੁਖ ਸਿੰਘ ਨੂੰ ਗੋਲੀ ਲੱਗ ਗਈ। ਕਿਸੇ ਤਰ੍ਹਾਂ ਉਹਨਾਂ ਜ਼ਖ਼ਮੀ ਭਰਾ ਨੂੰ ਹੈਲਟ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਨੇ ਇਲਾਜ ਕਰਨ ਤੋਂ ਮਨ੍ਹਾ ਕਰ ਦਿੱਤਾ। ਸਾਰੀ ਰਾਤ ਉਹ ਹਸਪਤਾਲ ਦੇ ਦਰਵਾਜ਼ੇ 'ਤੇ ਤੜਫਦਾ ਰਿਹਾ। ਕਿਸੇ ਡਾਕਟਰ ਨੂੰ ਰਹਿਮ ਨਾ ਆਇਆ। ਉਹਨਾਂ ਨੂੰ ਘਰ ਵਾਲਿਆਂ ਦੀ ਫ਼ਿਕਰ ਵੀ ਹੋ ਰਹੀ ਸੀ। ਸੁਖਬੀਰ ਦਾ ਭਰਾ Jaswant Singh Panki thermal power project ਵਿਖੇ ਕੰਮ ਕਰਦਾ ਸੀ। ਉਹਨਾਂ ਆਪਣੇ ਮੈਨੇਜਰ ਨਾਲ ਗੱਲ ਕੀਤੀ, ਜੋ ਸਿਰਫ਼ ਜਸਵੰਤ ਦੇ ਪਰਿਵਾਰ ਨੂੰ ਥਰਮਲ ਪ੍ਰਾਜੈਕਟ ਅੰਦਰ ਆਸਰਾ ਦੇਣ ਲਈ ਤਿਆਰ ਸੀ, ਬਾਕੀਆਂ ਨੂੰ ਨਹੀਂ। ਜਸਵੰਤ ਕਿੰਨੀ ਦੇਰ ਸੋਚਦਾ ਰਿਹਾ। ਆਖ਼ਿਰ ਉਸ ਨੇ ਬਾਕੀ ਪਰਿਵਾਰ ਦੇ ਬਿਨਾਂ ਆਉਣ ਤੋਂ ਮਨ੍ਹਾ ਕਰ ਦਿੱਤਾ। ਪਤਾ ਨਹੀਂ ਮੈਨੇਜਰ ਦੇ ਮਨ 'ਚ ਕੀ ਆਇਆ, ਉਸ ਨੇ ਸਾਰਿਆਂ ਨੂੰ ਗੈਸਟ ਹਾਊਸ ਵਿੱਚ ਆਉਣ ਲਈ ਬੁਲਾ ਲਿਆ। ਉਹ ਜ਼ਖ਼ਮੀ ਗੁਰਮੁਖ ਨੂੰ ਲੈ ਕੇ ਗੈਸਟ ਹਾਊਸ ਆ ਗਏ ਤੇ ਆਪਣੇ ਆਪ ਉਸ ਦਾ ਉਪਚਾਰ ਕਰਨ ਲੱਗੇ। ਖੂਨ ਬੰਦ ਹੋਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ। ਦੋ ਨਵੰਬਰ ਨੂੰ ਵੀ ਉਹ ਗੈਸਟ ਹਾਊਸ ਦੇ ਅੰਦਰ ਹੀ ਛੁਪੇ ਰਹੇ। ਪਿਤਾ ਸੋਹਣ ਸਿੰਘ ਨੂੰ ਆਪਣੀ ਹੈਸੀਅਤ ਤੇ ਕਾਂਗਰਸ ਆਈ ਵਿੱਚ ਪੈਂਠ ਹੋਣ ਕਾਰਨ ਹੌਸਲਾ ਸੀ। ਇਲਾਕੇ ਦੇ ਐਸ ਐਸ ਪੀ ਵੀ ਸਿੱਖ ਸਨ।
S B S Bedi. ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਦਾ ਫ਼ੋਨ ਨਹੀਂ ਸੀ ਲੱਗ ਰਿਹਾ। ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ ਨੂੰ ਜਾਣ-ਬੁੱਝ ਕੇ ਛੁਪਾ ਦਿੱਤਾ ਗਿਆ ਸੀ ਤੇ ਉਹਨਾਂ ਤੋਂ ਸਾਰੀ ਤਾਕਤ ਖੋਹ ਲਈ ਗਈ ਸੀ। ਪਿਤਾ ਜੀ ਨੇ ਬਹੁਤ ਹੱਥ-ਪੈਰ ਮਾਰੇ। ਆਖਿਰ ਉਹਨਾਂ ਦੇ ਰਸੂਖ ਦੀ ਵਜ੍ਹਾ ਨਾਲ ਹੀ ਤਿੰਨ ਨਵੰਬਰ ਸਵੇਰੇ ਡੋਗਰਾ ਰੈਜੀਮੈਂਟ ਦੀ ਇੱਕ ਟੁਕੜੀ ਆਈ। ਫੌਜੀਆਂ ਨੇ ਜਲਦੀ ਨਾਲ ਉਹਨਾਂ ਨੂੰ ਟਰੱਕ ਵਿੱਚ ਬਿਠਾਇਆ ਤੇ ਚੱਲ ਪਏ। ਕੋਈ ਸਮਾਨ ਵੀ ਨਾ ਲਿਜਾਣ ਦਿੱਤਾ। ਸਾਰੇ ਸਿਰਫ਼ ਪਾਏ ਹੋਏ ਕੱਪੜਿਆਂ ਵਿੱਚ ਹੀ ਤੁਰ ਪਏ। ਰਸਤੇ ਵਿੱਚ ਫੌਜੀਆਂ ਦਾ ਵਰਤਾਰਾ ਬਹੁਤ ਹੀ ਭੈੜਾ ਸੀ। ਰਾਈਫਲ ਦਾ ਬੱਟ ਮਾਰ ਕੇ ਉਹ ਪੁੱਛਦੇ, "ਭਿੰਡਰਾਂਵਾਲਾ ਕੋ ਪੈਸਾ ਭੇਜਤਾ ਥਾ? ਕਿਤਨਾ ਪੈਸਾ ਭੇਜਾ ਥਾ? ਬੋਲੋ।" ਰਸਤੇ ਦੀ ਕਹਾਣੀ ਬਹੁਤ ਹੀ ਬੁਰੀ ਸੀ। ਜਗ੍ਹਾ-ਜਗ੍ਹਾ ਟਰੱਕ ਤੇ ਗੱਡੀਆਂ ਸੜੀਆਂ ਪਈਆਂ ਸਨ। ਜਦੋਂ ਉਹ ਅਰਮਾਪੁਰ ਅਸਟੇਟ ਕੋਲ ਲੰਘ ਰਹੇ ਸਨ ਤਾਂ ਉਹਨਾਂ ਇੱਕ ਹਜੂਮ ਨੂੰ ਕੁਝ ਸਿੱਖਾਂ ਦੇ ਪਿੱਛੇ ਭੱਜੇ ਜਾਂਦੇ ਵੇਖਿਆ। ਚੌਂਕ 'ਚ ਜਾ ਕੇ ਫੌਜੀ ਟਰੱਕ ਵੀ ਭੀੜ ਵਿੱਚ ਫਸ ਗਿਆ। ਸੁਖਬੀਰ ਨੇ ਸਿੱਖਾਂ ਨੂੰ ਪਛਾਣ ਲਿਆ। ਇਹ ਤਾਂ ਉਸ ਦਾ ਦੋਸਤ ਭੁਪਿੰਦਰ ਸਿੰਘ ਤੇ ਉਸ ਦੇ ਪਿਤਾ ਸਨ। ਭੀੜ ਨੇ ਉਹਨਾਂ ਦੇ ਗਲ ਵਿੱਚ ਟਾਇਰ ਪਾ ਕੇ ਅੱਗ ਲਗਾ ਦਿੱਤੀ। ਉਹ ਬੁਰੀ ਤਰ੍ਹਾਂ ਤੜਪਣ ਲੱਗੇ। ਸਾਹਮਣੇ ਕੁਝ ਬੰਦੇ ਭੁਪਿੰਦਰ ਦੀ ਮਾਂ ਨੂੰ ਫੜੀ ਖੜ੍ਹੇ ਸਨ। ਉਹ ਬੁਰੀ ਤਰ੍ਹਾਂ ਹਾਲ ਦੁਹਾਈ ਪਾ ਰਹੀ ਸੀ। ਛੱਡ ਦੇਣ ਲਈ ਤਰਲੇ ਕਰ ਰਹੀ ਸੀ। ਕਿਸੇ ਨੇ ਉਸ ਦੀ ਇੱਕ ਨਾ ਸੁਣੀ। ਅੱਗ ਪੂਰੀ ਤਰ੍ਹਾਂ ਮੱਚ ਗਈ। ਭੁਪਿੰਦਰ ਤੜਫ ਕੇ ਦੌੜਿਆ। ਭੀੜ ਉਸ ਦੀ ਮਾਂ ਨੂੰ ਮਜ਼ਾਕ ਕਰਨ ਲੱਗੀ, "ਨਾਚ ਰੇ ਬੁੜੀਆ ਨਾਚ, ਦੇਖ ਤੇਰੇ ਬੇਟੇ ਕੀ ਬਾਰਾਤ ਜਾ ਰਹੀ ਹੈ।" ਮਾਂ ਬੇਹੋਸ਼ ਹੋ ਕੇ ਡਿੱਗ ਪਈ। ਸੁਖਬੀਰ ਤੋਂ ਵੀ ਅਜਿਹਾ ਹਿਰਦੇ-ਵੇਦਕ ਦ੍ਰਿਸ਼ ਦੇਖ ਕੇ ਰਿਹਾ ਨਾ ਗਿਆ। ਉਹ ਫੌਜੀਆਂ ਅੱਗੇ ਮਦਦ ਲਈ ਗਿੜਗਿੜਾਇਆ, "ਆਪਕੋ ਵੀ ਵਹੀਂ ਭੇਜ ਦੇਂ ਕਿਆ? ਅਹਿਸਾਨ ਮਾਨੋ ਔਰ ਚੁੱਪਚਾਪ ਬੈਠੇ ਰਹੋ।" ਸੁਖਬੀਰ ਖੂਨ ਦਾ ਘੁੱਟ ਭਰ ਕੇ ਰਹਿ ਗਿਆ। ਹੁਣ ਤੱਕ ਭੁਪਿੰਦਰ ਤੇ ਉਸ ਦੇ ਪਾਪਾ ਬੇਹੋਸ਼ ਹੋ ਕੇ ਡਿੱਗ ਚੁੱਕੇ ਸਨ। ਭੀੜ ਅੱਗੇ ਵਧ ਗਈ। ਫੌਜੀ ਵੀ ਉਹਨਾਂ ਨੂੰ ਲੈ ਕੇ ਕੈਂਪ ਵਿੱਚ ਪਹੁੰਚ ਗਏ। ਪਿਛਲੇ ਚਾਰ ਦਿਨਾਂ ਤੋਂ ਉਹਨਾਂ ਨੂੰ ਸਿਰਫ਼ ਪਾਣੀ ਹੀ ਨਸੀਬ ਹੋਇਆ ਸੀ। ਰਾਤ ਨੂੰ ਜੋ ਖਾਣਾ ਉਹਨਾਂ ਨੂੰ ਦਿੱਤਾ ਗਿਆ, ਸ਼ਾਇਦ ਜਾਨਵਰ ਵੀ ਮੂੰਹ ਨਾ ਲਾਉਣ। ਬਹੁਤ ਹਿੰਮਤ ਤਰਲਾ ਕਰਨ ਤੋਂ ਬਾਅਦ ਉਹ ਪੰਜ ਨਵੰਬਰ ਨੂੰ ਆਟਾ, ਦਾਲ ਤੇ ਕੁਝ ਮਸਾਲੇ ਲੈਣ ਵਿੱਚ ਕਾਮਯਾਬ ਹੋ ਗਏ, ਤਾਂ ਜੋ ਆਪ ਖਾਣਾ ਬਣਾ ਕੇ ਖਾ ਸਕਣ। ਸੱਤ ਨਵੰਬਰ ਨੂੰ ਕੁਝ ਸ਼ਾਂਤੀ ਹੋਈ ਤਾਂ ਉਹ ਘਰ ਵੇਖਣ ਆਏ। ਘਰ ਜਿਹਾ ਉੱਥੇ ਕੁਝ ਵੀ ਨਹੀਂ ਸੀ, ਸਿਰਫ਼ ਰਾਖ ਦਾ ਢੇਰ। ਕੁਝ ਗੁਆਂਢੀਆਂ ਨੇ ਦੱਸਿਆ ਕਿ ਹਮਲਾਵਰਾਂ ਨੇ ਸਭ ਕੁਝ ਲੁੱਟ ਕੇ ਗੈਸ ਦੇ ਸਿਲੰਡਰ ਨਾਲ ਹੀ ਸਾਰਾ ਮਕਾਨ ਉਡਾ ਦਿੱਤਾ। ਉਹਨਾਂ ਨੂੰ ਸ਼ੱਕ ਸੀ, ਸ਼ਾਹੂਕਾਰ ਹੋਣ ਕਾਰਨ ਕੰਧਾਂ ਵਿੱਚ ਸੋਨਾ ਚਾਂਦੀ ਆਦਿ ਛਿਪਾਇਆ ਹੋ ਸਕਦਾ ਹੈ। ਰਾਤ ਨੂੰ ਉਹ ਗੁਰਦੁਆਰੇ ਜਾ ਕੇ ਰੁਕੇ। ਜਵਾਹਰ ਨਗਰ ਗੁਰਦੁਆਰਾ ਵੀ ਸਾਰਾ ਸਾੜਿਆ ਜਾ ਚੁੱਕਾ ਸੀ। ਦੱਸਿਆ ਗਿਆ ਕਿ ਜਦੋਂ ਸਾਰੇ ਸੇਵਾਦਾਰ ਭੱਜ ਗਏ ਤਾਂ ਇੱਕ ਗੂੰਗਾ ਤੇ ਬੋਲਾ ਸੇਵਾਦਾਰ ਗੁਰੂ ਗ੍ਰੰਥ ਸਾਹਿਬ ਨੂੰ ਜੱਫੀ ਪਾ ਕੇ ਬੈਠ ਗਿਆ। ਹਮਲਾਵਰਾਂ ਵੱਲੋਂ ਪੂਰਾ ਜ਼ੋਰ ਲਾਉਣ 'ਤੇ ਵੀ ਉਸ ਨੇ ਸਰੂਪ ਨੂੰ ਨਾ ਛੱਡਿਆ। ਆਖਿਰ ਉਹਨਾਂ ਨੇ ਸਰੂਪ ਸਮੇਤ ਉਸ ਨੂੰ ਵੀ ਜਿੰਦਾ ਸਾੜ ਦਿੱਤਾ।
ਗੁਰਦੁਆਰੇ ਦੇ ਨੇੜੇ ਪਾਂਡੂ ਨਗਰ ਵਿੱਚ ਇੱਕ ਰਿਟਾਇਰਡ ਕਰਨਲ ਰਹਿੰਦਾ ਸੀ, ਜਿਸ ਨੇ ਕਾਰਬਾਈਨ ਨਾਲ ਸੋਲਾਂ ਘੰਟੇ ਹਮਲਾਵਰਾਂ ਦਾ ਮੁਕਾਬਲਾ ਕੀਤਾ। ਜਦੋਂ ਵਾੜ ਹੀ ਦੁਸ਼ਮਣ ਬਣ ਜਾਏ ਤਾਂ ਕੌਣ ਬਚਾ ਸਕਦਾ ਹੈ? ਇਲਾਕੇ ਦਾ ਥਾਣੇਦਾਰ ਧੋਖੇ ਨਾਲ ਝੂਠਾ ਭਰੋਸਾ ਦੇ ਕੇ ਉਸ ਤੋਂ ਕਾਰਬਾਈਨ ਲੈ ਆਇਆ। ਥਾਣੇਦਾਰ ਦੇ ਬਾਹਰ ਆਉਣ ਦੀ ਦੇਰ ਸੀ ਕਿ ਹਮਲਾਵਰਾਂ ਨੇ ਹਮਲਾ ਬੋਲ ਕੇ ਸਾਰੇ ਪਰਿਵਾਰ ਨੂੰ ਮਾਰ ਮੁਕਾਇਆ। ਉਸ ਦੀ ਅੱਠ ਸਾਲ ਦੀ ਪੋਤੀ ਨਾਲ ਦੁਸ਼ਕਰਮ ਕੀਤਾ ਗਿਆ। ਸੰਤ ਨਗਰ ਚੌਰਾਹੇ ਵਿੱਚ ਕਿੰਨੀਆਂ ਹੀ ਅਬਲਾ ਮੁਟਿਆਰਾਂ ਦੀ ਪੱਤ ਸ਼ਰੇਆਮ ਲੁੱਟੀ ਗਈ। ਡਬੌਲੀ ਦਾ ਮਸ਼ਹੂਰ ਵਾਈਟ ਹਾਊਸ ਮਲਬੇ ਦਾ ਢੇਰ ਬਣਾ ਦਿੱਤਾ ਗਿਆ। ਪੂਰੇ ਕਾਨਪੁਰ ਵਿੱਚ ਉਹ ਤਬਾਹੀ ਮਚਾਈ ਗਈ ਕਿ ਬੱਸ ਕਿਸਮਤ ਵਾਲੇ ਸਿੱਖ ਹੀ ਬਚ ਸਕੇ। ਅਜਿਹੀ ਤਬਾਹੀ ਵੇਖ ਕੇ ਸੁਖਬੀਰ ਦਾ ਪਰਿਵਾਰ ਉੱਥੇ ਰਹਿਣ ਦਾ ਹੌਸਲਾ ਨਹੀਂ ਜੁਟਾ ਪਾ ਰਿਹਾ ਸੀ। ਅਗਲੇ ਦਿਨ ਹੀ ਉਹ ਪੰਜਾਬ ਵੱਲ ਹੋ ਤੁਰੇ। ਚੰਡੀਗੜ੍ਹ ਆ ਤਾਂ ਗਏ, ਪਰ ਕਿਸ ਕੋਲ ਜਾਂਦੇ? ਆਖੀਰ ਨਿਰੰਕਾਰੀ ਮਿਸ਼ਨ ਨਾਲ ਜੁੜੇ ਹੋਣ ਕਰਕੇ ਉਹ ਨਿਰੰਕਾਰੀ ਦਰਬਾਰ 'ਚ ਪਹੁੰਚ ਗਏ, ਜਿੱਥੇ ਉਹਨਾਂ ਨੂੰ ਰਹਿਣ ਲਈ ਆਰਜ਼ੀ ਟਿਕਾਣਾ ਮਿਲ ਗਿਆ। ਖਾਲੀ ਹੱਥ, ਮਾਨਸਿਕ ਤੌਰ 'ਤੇ ਟੁੱਟਿਆ ਪਰਿਵਾਰ ਕਿਸੇ ਲਈ ਵੀ ਬੋਝ ਹੋ ਸਕਦਾ ਸੀ। ਕੁਝ ਦਿਨ ਬਾਅਦ ਨਿਰੰਕਾਰੀ ਦਰਬਾਰ ਵਾਲਿਆਂ ਨੇ ਵੀ ਆਪਣਾ ਇੰਤਜ਼ਾਮ ਕਰਨ ਲਈ ਕਹਿ ਦਿੱਤਾ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਸੁਖਬੀਰ ਨੂੰ ਨਾ ਤਾਂ ਕੋਈ ਆਸਰਾ ਮਿਲਿਆ ਤੇ ਨਾ ਹੀ ਕੋਈ ਰੁਜ਼ਗਾਰ। ਇਸੇ ਲਈ ਉਹ ਦਿੱਲੀ ਚਲਾ ਆਇਆ ਸੀ, ਕਿਸੇ ਰੁਜ਼ਗਾਰ ਦੀ ਭਾਲ ਵਿੱਚ। ਪਰ ਇੱਥੇ ਵੀ ਨਿਰਾਸ਼ਾ ਹੀ ਹੱਥ ਲੱਗੀ। ਉਹ ਫਿਰ ਚੰਡੀਗੜ੍ਹ ਵਾਪਸ ਚਲਾ ਗਿਆ। ਕਈ ਦਿਨ ਉਹਨਾਂ ਕੋਈ ਆਸਰਾ ਲੱਭਣ ਲਈ ਹੱਥ ਪੈਰ ਮਾਰਨੇ, ਪਰ ਤਸੱਲੀਬਖਸ਼ ਇੰਤਜ਼ਾਮ ਨਾ ਹੋ ਸਕਣ ਕਾਰਨ ਪਰਿਵਾਰ ਨੇ ਕਾਨਪੁਰ ਹੀ ਵਾਪਸ ਜਾਣ ਦਾ ਫੈਸਲਾ ਕਰ ਲਿਆ। ਸੁਖਬੀਰ ਦਾ ਮਨ ਇੰਨਾ ਉਚਾਟ ਹੋ ਚੁੱਕਾ ਸੀ ਕਿ ਉਹ ਵਾਪਸ ਜਾਣ ਦਾ ਹੌਸਲਾ ਨਾ ਜੁਟਾ ਸਕਿਆ। ਚੰਡੀਗੜ੍ਹ ਵਿੱਚ ਹੀ ਇੱਕ ਦੁਕਾਨ 'ਤੇ ਹੈਲਪਰ ਲੱਗ ਕੇ ਆਪਣੀ ਰੋਜ਼ੀ-ਰੋਟੀ ਕਮਾਉਣ ਲੱਗਾ। ਹੋਰਾਂ ਨੂੰ ਰੋਜ਼ੀ ਦੇਣ ਵਾਲਾ ਅੱਜ ਖੁਦ ਮੰਗਤਾ ਬਣਿਆ ਖੜ੍ਹਾ ਸੀ। ਸੁਖਬੀਰ ਦਾ ਬਾਕੀ ਪਰਿਵਾਰ ਕਾਨਪੁਰ ਆ ਕੇ ਟੁੱਟੇ-ਭੱਜੇ ਘਰ ਤੇ ਬਿਜ਼ਨਸ ਨੂੰ ਦੁਬਾਰਾ ਖੜ੍ਹਾ ਕਰਨ ਦੀ ਕੋਸ਼ਿਸ਼ ਵਿੱਚ ਲੱਗ ਗਿਆ। ਸਰਕਾਰ ਵੱਲੋਂ ਰੋ-ਧੋ ਕੇ ਲੱਖਾਂ ਦੇ ਕਾਰੋਬਾਰ ਤੇ ਘਰ ਦਾ ਸਿਰਫ਼ ਤੇਰਾਂ ਹਜ਼ਾਰ ਰੁਪਏ ਹਰਜਾਨਾ ਮਿਲਿਆ। ਕਿੰਨੀਆਂ ਇਨਕੁਆਇਰੀਆਂ ਦੇ ਐਲਾਨ ਹੋਏ, ਕਿੰਨੇ ਆਯੋਗ ਬਣੇ। ਗੰਗਾਨਾਥਨ ਆਯੋਗ ਵਿੱਚ ਉਹਨਾਂ ਕਿੰਨੇ ਐਫੀਡੇਵਿਟ ਵੀ ਦਿੱਤੇ, ਪਰ ਦੋਸ਼ੀ ਅੱਜ ਵੀ ਮਜ਼ੇ ਨਾਲ ਘੁੰਮ ਰਹੇ ਨੇ। ਸਾਰਿਆਂ ਨੂੰ ਬੇਗਾਨੇ ਵੀ ਨਹੀਂ ਕਹਿ ਸਕਦੇ, ਬਹੁਤ ਜਾਣਕਾਰ ਵੀ ਸਨ, ਇੱਥੋਂ ਤੱਕ ਕਿ ਬਿਜ਼ਨਸ ਦਾ ਲੈਣ-ਦੇਣ ਵੀ ਸੀ, ਪਰ ਸਭ ਪਲ ਵਿੱਚ ਹੀ ਦੁਸ਼ਮਣ ਬਣ ਗਏ, ਯਕੀਨ ਨਹੀਂ ਸੀ ਹੁੰਦਾ। ਹੁਣ ਕਦੇ ਸਾਹਮਣਾ ਹੋ ਜਾਵੇ ਤਾਂ ਪੂਰਾ ਸਰੀਰ ਮੱਚ ਉੱਠਦਾ ਹੈ। ਬੇਬਸੀ ਦਾ ਘੁੱਟ ਭਰਨ ਤੋਂ ਸਿਵਾ ਹੋਰ ਕਰ ਵੀ ਕੀ ਸਕਦੇ ਹਾਂ, ਸੁਖਬੀਰ ਨੇ ਠੰਡਾ ਹਉਕਾ ਲੈਂਦਿਆਂ ਕਿਹਾ। ਸੁਖਬੀਰ ਨੂੰ ਅੱਜ ਵੀ ਅਫ਼ਸੋਸ ਬੇਗਾਨਿਆਂ 'ਤੇ ਨਹੀਂ, ਉਹਨਾਂ ਆਪਣਿਆਂ 'ਤੇ ਹੁੰਦਾ ਹੈ ਜੋ ਲੁੱਟ ਦੇ ਲਾਲਚ ਵਿੱਚ ਬੇਗਾਨੇ ਹੋ ਗਏ। ਸ਼ਾਇਦ ਇਸੇ ਲਈ ਉਹ ਕਾਨਪੁਰ ਵਾਪਸ ਜਾਣ ਦਾ ਹੌਸਲਾ ਨਾ ਜੁਟਾ ਸਕਿਆ।
ਮਾਲ ਤੋਂ ਵਾਪਸ ਆ ਕੇ ਬੱਚੇ ਕਾਫ਼ੀ ਦੇਰ ਗੱਲਾਂ ਕਰਦੇ ਰਹੇ, ਫੇਰ ਸੌਂ ਗਏ। ਮੈਂ ਆਪਣੀ ਹੀ ਦਿੱਲੀ ਵਿੱਚ ਸਾਂ, ਪਰ ਅਹਿਸਾਸ ਆਪਣਾ ਹੋ ਕੇ ਵੀ ਬੇਗਾਨਾ ਸੀ। ਅਗਲੇ ਦਿਨ ਸਾਝਰੇ ਹੀ ਅਸੀਂ ਗੁੜਗਾਉਂ ਲਈ ਨਿਕਲ ਪਏ, ਕਿਉਂਕਿ ਮਿੱਠੂ ਨੇ ਦਸ ਵਜੇ ਰਿਪੋਰਟ ਕਰਨਾ ਸੀ। ਟ੍ਰੈਫਿਕ ਜਾਮ ਦਾ ਵੀ ਡਰ ਸੀ। ਗੁੜਗਾਉਂ ਦੀਆਂ ਸੜਕਾਂ ਕਾਫ਼ੀ ਚੌੜੀਆਂ ਬਣਾਈਆਂ ਹੋਈਆਂ ਸਨ, ਪਰ ਫੇਰ ਵੀ ਟ੍ਰੈਫਿਕ ਬਹੁਤ ਸੀ। ਗੁੜਗਾਉਂ ਐਂਟਰੀ ਕਰਦੇ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇੰਜ ਮਹਿਸੂਸ ਹੋਇਆ ਜਿਵੇਂ ਵਿਦੇਸ਼ 'ਚ ਆ ਗਏ ਹੋਈਏ। ਇੰਨੀਆਂ ਵੱਡੀਆਂ ਤੇ ਆਲੀਸ਼ਾਨ ਇਮਾਰਤਾਂ ਪਹਿਲੀ ਵਾਰ ਦੇਖ ਰਹੀ ਸਾਂ। ਮਿੱਠੂ ਨੇ ਸਹੀ ਸਮੇਂ 'ਤੇ ਆਫਿਸ ਜੁਆਇਨ ਕਰ ਲਿਆ ਤੇ ਅਸੀਂ ਗੈਸਟ ਹਾਊਸ ਆ ਗਏ। ਸਾਰਾ ਦਿਨ ਗੁੜਗਾਉਂ ਘੁੰਮਦੇ ਫਿਰਦੇ ਰਹੇ। ਨੰਨੂ ਤੇ ਵਿਸ਼ੂ ਦੀ ਕਾਫ਼ੀ ਸ਼ਾਪਿੰਗ ਕੀਤੀ। ਸ਼ਾਮ ਨੂੰ ਮਿੱਠੂ ਨੂੰ ਉਸਦੇ ਆਫਿਸ ਤੋਂ ਲੈ ਕੇ ਉਸਦੇ ਪੀਜੀ ਵਿੱਚ ਛੱਡ ਆਏ। ਪਹਿਲੀ ਵਾਰ ਉਸ ਨੂੰ ਆਪਣੇ ਤੋਂ ਦੂਰ ਕਰ ਰਹੀ ਸਾਂ। ਸਾਰੀ ਰਾਤ ਚਿੰਤਾ 'ਚ ਮੈਨੂੰ ਨੀਂਦ ਨਾ ਆਈ। ਪਰ ਅੱਜਕੱਲ੍ਹ ਦੇ ਬੱਚੇ ਸਾਡੀ ਉਮੀਦ ਤੋਂ ਜ਼ਿਆਦਾ ਸਮਾਰਟ ਤੇ ਆਪਣੇ ਆਪ ਨੂੰ ਹਰ ਹਾਲ 'ਚ ਐਡਜਸਟ ਕਰਨ ਵਾਲੇ ਹਨ। ਸਵੇਰੇ ਮਿੱਠੂ ਨੂੰ ਮਿਲ ਕੇ ਅਸੀਂ ਚੰਡੀਗੜ੍ਹ ਲਈ ਤੁਰ ਪਏ। ਮੇਰੀਆਂ ਅੱਖਾਂ 'ਚੋਂ ਹੰਝੂ ਰੁਕ ਹੀ ਨਹੀਂ ਸਨ ਰਹੇ।